ਹਾਂਜੀ, ਅਸੀਂ ਕੜਾਹੀ ਰੱਖ ਦਿੱਤੀ ਹੈ ਤੇ ਹੁਣ ਅਸੀਂ ਸਭ ਤੋਂ ਪਹਿਲੇ ਪਾਵਾਂਗੇ ਅੱਧਾ ਅੱਧਾ ਚਮਚ ਸੌਂਫ, ਜੀਰਾ, ਜਵੈਣ। ਇਹਨੂੰ ਪਹਿਲੇ ਚੰਗੀ ਤਰ੍ਹਾਂ ਗਰਮ ਕਰਾਂਗੇ ਤੇ ਤੇਲ ਅਸੀਂ ਪਾਵਾਂਗੇ ਬਾਅਦ ਵਿੱਚ। ਸੌਂਫ, ਜੀਰਾ, ਜਵੈਣ ਦਾ ਸਿਰਫ ਅੱਧਾ ਅੱਧਾ ਚਮਚ ਪਾਉਣਾ ਫਲੇਵਰ ਵਾਸਤੇ, ਕਿਉਂਕਿ ਅਸੀਂ ਇਹਦੇ 'ਚ ਲਸਣ ਤੇ ਅਦਰਕ ਬਿਲਕੁਲ ਨਹੀਂ ਪਾ ਰਹੇ ਤੇ ਨਾ ਹੀ ਉਹਦੇ 'ਚ ਇੰਨਾ ਮਜ਼ਾ ਆਉਂਦਾ ਲਸਣ ਅਦਰਕ ਦਾ। ਇਸ ਵਾਸਤੇ ਇਹਨੂੰ ਥੋੜ੍ਹਾ ਜਿਹਾ ਅਸੀਂ ਭੁੰਨ ਕੇ ਤੇ ਨਾਲ ਹੀ ਅਸੀਂ ਇੱਕ ਕੜਛੀ, ਪੌਣੀ ਕੜਛੀ ਤੇਲ ਪਾ ਦਾਂਗੇ, ਜਿੰਨੀ ਤੁਹਾਨੂੰ ਜ਼ਰੂਰਤ ਹੈ, ਸਬਜ਼ੀ ਦੇ ਮੁਤਾਬਿਕ ਪਾਉਣਾ, ਠੀਕ ਹੈ ਜੀ। ਹੁਣ ਅਸੀਂ ਪਾ ਦਾਂਗੇ ਤੇਲ ਜਿੰਨਾ ਤੁਹਾਨੂੰ ਜ਼ਰੂਰਤ ਹੈ, ਜਿੰਨੀ ਕੁ ਸਬਜ਼ੀ ਉਸ ਹਿਸਾਬ ਨਾਲ ਹੀ ਪਾਉਣਾ। ਥੋੜ੍ਹਾ ਪਹਿਲੇ ਭੁੰਨ ਲੈਣਾ ਜੀਰਾ, ਸੌਂਫ, ਜਵੈਣ ਨੂੰ ਤੇ ਉਹਦੇ ਨਾਲ ਫਲੇਵਰ ਬਹੁਤ ਹੀ ਵਧੀਆ ਹੁੰਦਾ। ਅਸੀਂ ਲਸਣ ਨਹੀਂ ਪਾ ਰਹੇ, ਇਸ ਵਾਸਤੇ ਅਸੀਂ ਇਹਦੇ ਫਲੇਵਰ ਦੇ ਨਾਲ ਹੀ ਬਣਾਉਣਾ, ਠੀਕ ਹੈ ਜੀ। ਇੱਕ ਕੜਛੀ ਮੈਂ ਤੇਲ ਪਾ ਦਿੱਤੀ ਹੈ ਤੇ ਹੁਣ ਅਸੀਂ ਇਹਨਾਂ ਨੂੰ ਭੁੰਨਾਂਗੇ ਅੱਛੀ ਤਰ੍ਹਾਂ। ਅਸੀਂ ਜਿੰਨਾ ਮਟੀਰੀਅਲ ਕੱਟਿਆ ਨਾ, ਸਾਰਾ ਅਸੀਂ ਇੱਕੋ ਵਾਰੀ ਪਾਉਣਾ, ਅਲੱਗ-ਅਲੱਗ ਨਹੀਂ ਭੁੰਨਣਾ। ਨਾਲ ਹੀ ਪਿਆਜ਼ ਭੁੰਨਣੇ ਨੇ, ਨਾਲ ਹੀ ਅਸੀਂ ਭਿੰਡੀ ਤੇ ਨਾਲ ਹੀ ਹਰੀ ਮਿਰਚ ਇਕੱਠੇ ਭੁੰਨਣੇ ਨੇ। ਪੰਜ ਸੱਤ ਮਿੰਟ ਭੁੰਨਾਂਗੇ, ਉਸ ਤੋਂ ਬਾਅਦ ਅਸੀਂ ਮਸਾਲੇ ਪਾਵਾਂਗੇ, ਠੀਕ ਹੈ ਜੀ। ਬਿਲਕੁਲ ਸਿੰਪਲ ਵੇ ਨਾਲ ਬਣਾਉਣਾ। ਅਸੀਂ ਵੇਟ ਕਰਾਂਗੇ ਇਹਦੀ, ਕਿਉਂਕਿ ਇਹਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ। ਜਵੈਣ ਜਿਹੜੀ ਹੁੰਦੀ ਵਾਈ ਖਤਮ ਕਰਦੀ ਹੈ, ਭਿੰਡੀ 'ਚ ਵਾਈ ਬਹੁਤ ਹੁੰਦੀ ਹੈ, ਇਸ ਵਾਸਤੇ ਜ਼ਰੂਰ ਜਵੈਣ ਪਾਉਣੀ ਪੈਂਦੀ ਹੈ। ਔਰ ਸੌਂਫ ਜਿਹੜੀ ਹੁੰਦੀ ਹੈ ਉਹਦਾ ਟੇਸਟ ਕਰਕੇ, ਫਲੇਵਰ ਕਰਕੇ, ਔਰ ਜੀਰਾ ਤਾਂ ਵੈਸੇ ਵੀ ਸਬਜ਼ੀਆਂ 'ਚ ਬਹੁਤ ਹੀ ਵਧੀਆ ਲੱਗਦਾ। ਠੀਕ ਹੈ ਜੀ, ਸਾਡੇ ਅੱਛੀ ਤਰ੍ਹਾਂ ਭੁੱਜੀ ਨੇ ਸਾਰੀਆਂ ਚੀਜ਼ਾਂ ਤੇ ਹੁਣ ਅਸੀਂ ਸਾਰਾ ਮਟੀਰੀਅਲ ਕੜਾਹੀ ਦੇ ਵਿੱਚ ਪਾ ਦਾਂਗੇ ਇੱਕੋ ਵਾਰੀ 'ਚ, ਠੀਕ ਹੈ ਜੀ। ਤੇ ਇਹਨੂੰ ਕਰਾਂਗੇ ਮਿਕਸ। ਬਿਲਕੁਲ ਸਿਮ ਤੇ ਬਣਾਉਣੀ ਹੈ ਇਹ ਸਬਜ਼ੀ, ਇਹਦੇ 'ਚ ਲੇਸ ਹੁੰਦੀ ਹੈ। ਪਹਿਲੇ ਅਸੀਂ ਸਭ ਤੋਂ ਪਹਿਲੇ ਇਹਦੀ ਅਸੀਂ ਲੇਸ ਖਤਮ ਕਰਨੀ ਹੈ। ਅਗਰ ਅਸੀਂ ਤੇਜ਼ ਸੇਕ ਤੇ ਬਣਾਵਾਂਗੇ ਤੇ ਇਹਦੀ ਲੇਸ ਨਹੀਂ ਖਤਮ ਹੋਣੀ, ਤੁਹਾਡੇ ਪਿਆਜ਼ ਟੁੱਟਣਗੇ ਨਹੀਂ, ਕਿਉਂਕਿ ਤੁਸੀਂ ਜਿਹੜੀ ਉਹਦੀ ਮੁੱਢ ਹੈਗਾ ਉਹਨੂੰ ਨਹੀਂ ਤੋੜਿਆ, ਤੇ ਇਸ ਵਾਸਤੇ ਤੁਹਾਡੇ ਪਿਆਜ਼ ਸਾਬਤ ਹੀ ਰਹਿਣਗੇ। ਬਸ ਗਲਣਗੇ ਜ਼ਰੂਰ, ਬਹੁਤ ਹੀ ਵਧੀਆ ਬਣ ਜਾਣਗੇ, ਪਰ ਟੁੱਟਣਗੇ ਨਹੀਂ, ਕਿਉਂਕਿ ਇਹ ਲੋਕ ਕੀਤਾ ਹੋਇਆ। ਤੁਸੀਂ ਜਦੋਂ ਇਹਨੂੰ ਅਸੀਂ ਕੱਟ ਦੇਵਾਂਗੇ ਨਾ, ਫਿਰ ਸਾਡਾ ਪਿਆਜ਼ ਟੁੱਟੇਗਾ। ਇਹ ਇੱਕ ਕਿਸਮ ਦਾ ਲੋਕ ਹੀ ਹੁੰਦਾ ਇਹਦਾ ਪਿਆਜ਼ਾਂ ਦਾ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਤੇ ਹੁਣ ਇਹਨੂੰ ਢੱਕਣਾ ਨਹੀਂ ਬਿਲਕੁਲ, ਦੋ ਕੁ ਮਿੰਟ ਇਹਨੂੰ ਅਸੀਂ ਭੁੰਨਾਂਗੇ। ਫਿਰ ਉਸ ਤੋਂ ਬਾਅਦ ਦੋ ਤਿੰਨ ਮਿੰਟ ਭੁੰਨ ਕੇ ਅਸੀਂ ਫਿਰ ਮਸਾਲੇ ਪਾਵਾਂਗੇ। ਬਿਲਕੁਲ ਹੈਲਦੀ ਵੇ ਨਾਲ ਇਸ ਤਰ੍ਹਾਂ ਹਲਕੇ ਹਲਕੇ ਸਿਮ ਤੇ ਬਣਾਉਣਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਾਡੀ ਭਿੰਡੀ ਬਹੁਤ ਵਧੀਆ ਭੁੱਜ ਗਈ ਹੈ। ਦੇਖੋ ਹਰੀਆਂ ਮਿਰਚਾਂ ਵਿੱਚ ਕਿੰਨੀਆਂ ਵਧੀਆ ਲੱਗ ਰਹੀਆਂ ਨੇ ਔਰ ਪਿਆਜ਼ ਕਿੰਨੇ ਵਧੀਆ ਲੱਗ ਰਹੇ ਨੇ, ਔਰ ਖਾਣ 'ਚ ਤੇ ਹੋਰ ਵੀ ਟੇਸਟੀ ਬਣਨਗੇ ਜਦੋਂ ਦੇਖਣ ਵਿੱਚ ਇੰਨੇ ਵਧੀਆ ਲੱਗਦੇ ਪਏ ਨੇ। ਇਸ ਤਰ੍ਹਾਂ ਇਹਨਾਂ ਨੂੰ ਸਾਬਤ ਹੀ ਭੁੰਨਣਾ, ਜਦੋਂ ਤੁਹਾਡੀ ਭਿੰਡੀ ਗਲਣੀ ਹੈ ਨਾਲ ਹੀ ਇਹਨਾਂ ਨੇ ਪਿਆਜ਼ਾਂ ਨੇ ਵੀ ਗਲ ਜਾਣਾ। ਹੁਣ ਅਸੀਂ ਪਾਵਾਂਗੇ ਮਿਰਚ ਮਸਾਲੇ ਲੋੜ ਦੇ ਮੁਤਾਬਿਕ।
ਠੀਕ ਹੈ ਜੀ, ਅਸੀਂ ਤਿੰਨ ਚਾਰ ਮਿੰਟ ਭੁੰਨ ਲਿਆ ਭਿੰਡੀ ਨੂੰ, ਕਿਉਂਕਿ ਇਹਦੇ 'ਚ ਜਦ ਤੱਕ ਲੇਸ ਨਾ ਨਾ ਖਤਮ ਹੋਵੇ, ਤਦ ਤੱਕ ਤੁਸੀਂ ਮਿਰਚ ਮਸਾਲੇ ਨਹੀਂ ਪਾਣੇ। ਇਹ ਦੇਖੋ ਜੀ, ਬਿਲਕੁਲ ਠੀਕ ਹੋ ਗਈ ਹੈ ਭਿੰਡੀ, ਬਿਲਕੁਲ ਲੇਸ ਲੂਸ ਖਤਮ ਹੋ ਗਈ ਇਹਦੇ 'ਚ ਔਰ ਸਿਮ ਤੇ ਬਿਲਕੁਲ ਬਣਾਉਣਾ ਇਹਨੂੰ। ਉਸ ਤੋਂ ਬਾਅਦ ਅਸੀਂ ਸਭ ਤੋਂ ਪਹਿਲੇ ਪਾਵਾਂਗੇ ਇਹਦੇ 'ਚ ਹਲਦੀ ਪਾਊਡਰ। ਦੇਗੀ ਮਿਰਚ ਬਿਲਕੁਲ ਥੋੜ੍ਹੀ ਜਿਹੀ ਪਾਣੀ ਹੈ ਕਲਰ ਵਾਸਤੇ, ਜ਼ਿਆਦਾ ਨਹੀਂ ਪਾਣੀ, ਜ਼ਿਆਦਾ ਆਪਾਂ ਲਾਲ ਨਹੀਂ ਕਰਨਾ। ਔਰ ਨਮਕ ਜੋ ਹੈ ਲੋੜ ਮੁਤਾਬਿਕ ਪਾਉਣਾ ਤੁਸੀਂ। ਮੈਂ ਵੈਸੇ ਛੋਟਾ ਸਪੂਨ ਜਿਹੜਾ ਡੇਢ ਹੀ ਪਾਉਂਦੀ ਹਾਂ। ਉਸ ਤੋਂ ਬਾਅਦ ਆ ਜਾਏਗਾ ਗਰਮ ਮਸਾਲਾ ਔਰ ਥੋੜ੍ਹੀ ਜਿਹੀ ਅਸੀਂ ਪਾਵਾਂਗੇ ਨਾਲ ਕਾਲੀ ਮਿਰਚ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਦੇਖੋ ਜੀ, ਕਲਰ ਕਿੰਨਾ ਵਧੀਆ ਬਣ ਗਿਆ ਇਹਦਾ। ਥੋੜ੍ਹੇ ਥੋੜ੍ਹੇ ਮਸਾਲੇ ਪਾਣੇ ਨੇ, ਜ਼ਿਆਦਾ ਨਹੀਂ ਤੇਜ਼ ਕਰਨਾ ਮਸਾਲਾ, ਕਿਉਂਕਿ ਬੱਚੇ ਵੀ ਫਿਰ ਖੁਸ਼ ਹੋ ਕੇ ਖਾ ਲੈਂਦੇ ਨੇ। ਇਹਨੂੰ ਪਰੌਂਠੀ ਦੇ ਨਾਲ ਬੱਚਿਆਂ ਨੂੰ ਖਿਲਾਓ ਤੇ ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਜਿਹੜੇ ਬੱਚੇ ਨਹੀਂ ਵੀ ਭਿੰਡੀ ਖਾਂਦੇ ਨੇ, ਉਹ ਵੀ ਖਾਣ ਲੱਗ ਜਾਣਗੇ। ਇਹ ਦੇਖੋ ਜੀ, ਬਸ ਹੁਣ ਅਸੀਂ ਇੱਥੇ ਹੁਣ ਅਸੀਂ ਇਹਨਾਂ ਨੂੰ ਚਾਰ ਪੰਜ ਮਿੰਟ ਵਾਸਤੇ ਢੱਕ ਦੇਵਾਂਗੇ, ਕਿਉਂਕਿ ਪਹਿਲੇ ਅਸੀਂ ਜਿਹੜੀ ਲੇਸ ਸੀ ਜਾਂ ਜੋ ਪਾਣੀ ਸਾਨੂੰ ਲੱਗਦਾ ਸੀਗਾ ਕਿ ਪਾਣੀ ਇਹਦੇ ਵਿੱਚ ਛੱਡੇਗਾ, ਬਿਲਕੁਲ ਵੀ ਨਹੀਂ ਹੁਣ ਇਹੋ ਜਿਹੀ ਚੱਕਰ ਹੈਗਾ, ਬਿਲਕੁਲ ਭੁੱਜ ਗਿਆ ਨੇ ਅੱਛੀ ਤਰ੍ਹਾਂ। ਹੁਣ ਅਸੀਂ ਇਹਨੂੰ ਢੱਕਣ ਦੇ ਕੇ ਦੋ ਤਿੰਨ ਮਿੰਟ ਵਾਸਤੇ ਇਹਨੂੰ ਗਾਲਾਂਗੇ, ਉਸ ਤੋਂ ਬਾਅਦ ਫਿਰ ਭੁੰਨਾਂਗੇ ਦੁਬਾਰਾ। ਠੀਕ ਹੈ ਜੀ, ਹੁਣ ਮੈਂ ਢੱਕਣ ਦੇਣ ਲੱਗੀ ਇਹਦੇ ਉੱਤੇ। ਹਾਂਜੀ, ਅਸੀਂ ਢੱਕਣ ਦੇ ਦਿੱਤਾ। ਠੀਕ ਹੈ ਜੀ, ਇਹਦੇ 'ਚੋਂ ਸਟੀਮ ਦੇ ਨਾਲ ਹੀ ਇਹਨੇ ਬਣ ਜਾਣਾ। ਅਗਰ ਤੁਸੀਂ ਦੂਸਰਾ ਸਟੀਲ ਦਾ ਵੀ ਢੱਕਣ ਦੇਣਾ ਚਾਹੁੰਦੇ ਹੋ ਤਾਂ ਦੇ ਦਿਓ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ, ਪਰ ਗੈਸ ਨੂੰ ਬਿਲਕੁਲ ਸਿਮ 'ਤੇ ਰੱਖਣਾ। ਦੇਖੋ ਜੀ, ਕਿੰਨੀ ਬਿਲਕੁਲ ਸਿਮ 'ਤੇ ਚੱਲ ਰਹੀ ਹੈ। ਠੀਕ ਹੈ ਜੀ, ਕਿਉਂਕਿ ਅਸੀਂ ਫਾਸਟ ਕਰਾਂਗੇ ਤਾਂ ਸਾਡੀ ਭਿੰਡੀ ਸੜ ਜਾਏਗੀ ਅਤੇ ਸਾਡਾ ਉਹ ਟੇਸਟ ਨਹੀਂ ਆਉਣਾ। ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ ਕਿ ਸਬਜ਼ੀ ਨੂੰ ਅਸੀਂ ਪਕਾਉਣਾ ਹੁੰਦਾ, ਗਾਲਣਾ ਨਹੀਂ ਹੁੰਦਾ। ਗਾਲ ਤੇ ਆਪਾਂ ਦੋ ਇੱਕ ਸੀਟੀ ਵਿੱਚ ਵੀ ਭਿੰਡੀ ਬਣਾ ਸਕਦੇ ਹਾਂ, ਕੁੱਕਰ ਵਿੱਚ ਵੀ, ਪਰ ਉਹ ਚੀਜ਼ ਨਹੀਂ ਅਸੀਂ ਬਣਾਉਣੀ। ਅਸੀਂ ਹਲਕੇ ਹਲਕੇ ਸਿਮ 'ਤੇ ਇਹਨੂੰ ਪਕਾਉਣਾ ਵੇ। ਠੀਕ ਹੈ ਜੀ, ਤਾਂ ਹੀ ਟੇਸਟ ਇਹਦਾ ਆਏਗਾ, ਭੁੱਜੇਗੀ ਅੱਛੀ ਤਰ੍ਹਾਂ ਤਾਂ ਹੀ ਟੇਸਟੀ ਬਣੇਗੀ। ਅਤੇ ਹੁਣ ਅਸੀਂ ਇਹਨੂੰ ਤਿੰਨ ਚਾਰ ਮਿੰਟ ਵਾਸਤੇ ਵੇਟ ਕਰਾਂਗੇ, ਫਿਰ ਉਸ ਤੋਂ ਬਾਅਦ ਅਸੀਂ ਚੈੱਕ ਕਰਦੇ ਹਾਂ। ਹਾਂਜੀ, ਇਹਨੂੰ ਇੱਕ ਹੋਰ ਟੇਸਟੀ ਬਣਾਉਣ ਵਾਸਤੇ ਅਸੀਂ ਚਾਟ ਮਸਾਲਾ ਪਾਉਣਾ ਸੀ, ਉਹ ਅਸੀਂ ਭੁੱਲ ਗਏ ਹਾਂ। ਚਾਟ ਮਸਾਲਾ ਮੈਂ ਨਿਕਾਲਿਆ ਹੋਇਆ ਔਰ ਅਸੀਂ ਚਾਟ ਮਸਾਲਾ ਇਸ ਨੂੰ ਅੱਛੀ ਤਰ੍ਹਾਂ ਸੁੱਟ ਕੇ ਵਿੱਚ ਪਾ ਕੇ ਅਤੇ ਇਹਨੂੰ ਅੱਛੀ ਤਰ੍ਹਾਂ ਪਹਿਲੇ ਮਿਕਸ ਕਰਨਾ, ਫਿਰ ਉਹਦੇ 'ਤੇ ਢੱਕਣ ਦੇਣਾ, ਕਿਉਂਕਿ ਚਾਟ ਮਸਾਲੇ ਨੇ ਇਹਨੂੰ ਟੇਸਟੀ ਬਣਾ ਦੇਣਾ, ਹੋਰ ਵੀ ਖੱਟਾ ਮਿੱਠਾ ਬਣਾ ਦੇਗੀ। ਖੱਟਾ ਖੱਟਾ ਟੇਸਟ ਜਿਹੜਾ ਆਏਗਾ ਭਿੰਡੀ ਦਾ, ਬਹੁਤ ਹੀ ਟੇਸਟ ਆਏਗਾ।
ਪਿਆਜ਼ ਕੱਚਾ ਕੱਚਾ ਰਹੇਗਾ, ਜ਼ਿਆਦਾ ਗਲਣਾ ਨਹੀਂ, ਔਰ ਇਹਦਾ ਟੇਸਟ ਬਹੁਤ ਵਧੀਆ ਹੋ ਜਾਂਦਾ। ਜਿੰਨਾ ਕੁ ਗਲ ਸਕਦਾ ਗਲੇਗਾ, ਬਾਕੀ ਕੱਚਾ ਹੀ ਰਹੇਗਾ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਦੋ ਤਿੰਨ ਮਿੰਟ ਵੇਟ ਕਰਾਂਗੇ। ਚਾਟ ਮਸਾਲਾ ਪਾਉਣਾ ਮੈਂ ਭੁੱਲ ਗਈ ਸੀ, ਇਸ ਵਾਸਤੇ ਮੈਂ ਪਹਿਲੇ ਪਾ ਦਿੱਤਾ, ਵਿੱਚ ਰਚ ਜਾਏਗਾ ਅੱਛੀ ਤਰ੍ਹਾਂ। ਹਾਂਜੀ, ਤਿੰਨ ਚਾਰ ਮਿੰਟ ਹੋ ਗਏ ਨੇ। ਹੁਣ ਅਸੀਂ ਸਬਜ਼ੀ ਨੂੰ ਚੈੱਕ ਕਰਾਂਗੇ, ਨਾਲ ਥੋੜ੍ਹੀ ਮਿਕਸ ਕਰ ਦੇਵਾਂਗੇ ਉੱਪਰ ਨੀਚੇ। ਇਹ ਦੇਖੋ ਜੀ, ਪਿਆਜ਼ ਕਿੰਨੇ ਵਧੀਆ ਬਣ ਗਏ ਨੇ। ਮੈਂ ਦਸ ਪਿਆਜ਼ ਇਸ ਵਾਸਤੇ ਪਾਏ ਨੇ ਕਿ ਦੋ ਦੋ ਪਿਆਜ਼ ਤੇ ਆਉਣ, ਕਿਉਂਕਿ ਸਾਰੀ ਫੈਮਿਲੀ ਨੇ ਖਾਣੇ ਹੁੰਦੇ ਨੇ, ਅਤੇ ਜਿਹੜੇ ਪਿਆਜ਼ ਨੇ ਉਹ ਬੱਚੇ ਵੀ ਖੁਸ਼ ਹੋ ਕੇ ਖਾਂਦੇ ਨੇ ਔਰ ਵੱਡੇ ਵੀ ਖੁਸ਼ ਹੋ ਕੇ ਖਾਂਦੇ ਨੇ। ਇਹ ਦੇਖੋ ਜੀ, ਭਿੰਡੀ ਬਹੁਤ ਵਧੀਆ ਬਣ ਗਈ ਹੈ ਸਾਡੀ, ਭਿੰਡੀ ਗਲ ਵੀ ਗਈ ਹੈ। ਹੁਣ ਅਸੀਂ ਕੀ ਕਰਾਂਗੇ? ਦੇਖੋ, ਬਿਲਕੁਲ ਗਲੀ ਹੋਈ। ਹੁਣ ਅਸੀਂ ਤੇਜ਼ ਸੇਕ ਕਰ ਦਾਂਗੇ ਔਰ ਸੇਕ ਤੇਜ਼ ਤੇਜ਼ ਅਸੀਂ ਇਹਨੂੰ ਭੁੰਨਾਂਗੇ ਅੱਛੀ ਤਰ੍ਹਾਂ। ਠੀਕ ਹੈ ਜੀ। ਜਿਹੜੇ ਪਿਆਜ਼ ਟੁੱਟ ਜਾਂਦੇ ਨੇ ਨਾ, ਉਹ ਫਿਰ ਮਜ਼ਾ ਨਹੀਂ ਆਉਂਦਾ। ਇਸ ਤਰ੍ਹਾਂ ਤੁਸੀਂ ਸਾਬਤ ਪਿਆਜ਼ ਵਿੱਚ ਜਦੋਂ ਕੋਈ ਗੈਸਟ ਆਵੇ ਰੱਖੋਗੇ, ਦੇਖਣਾ ਸਜਾ ਕੇ ਤੇ ਕਿੰਨੇ ਵਧੀਆ ਲੱਗਣਗੇ ਔਰ ਤੁਹਾਡੀ ਸਬਜ਼ੀ ਵੀ ਬਹੁਤ ਹੀ ਵਧੀਆ ਬਣੇਗੀ। ਬਿਲਕੁਲ ਦੇਖ ਲਓ, ਲੱਗੀ ਨਹੀਂ ਨੀਚੇ। ਬਿਲਕੁਲ ਸਿਮ 'ਤੇ ਬਣਾਈ ਹੈ ਤੁਸੀਂ ਤਾਂ ਬਹੁਤ ਹੀ ਵਧੀਆ ਬਣਦੀ ਹੈ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਕਿ ਥੋੜ੍ਹਾ ਬਹੁਤਾ ਜਿਹੜੀ ਇਹਦੇ 'ਚ ਕਸਰ ਰਹਿ ਗਈ, ਉਹ ਵੀ ਪੂਰੀ ਹੋ ਜਾਵੇ। ਠੀਕ ਹੈ ਜੀ। ਦੇਖੋ ਜੀ, ਕਿੰਨੀ ਵਧੀਆ ਲੱਗ ਰਹੀ ਹੈ ਭਿੰਡੀ, ਦੇਖਣ 'ਚ ਵੀ ਕਿੰਨੀ ਵਧੀਆ ਲੱਗ ਰਹੀ ਹੈ। ਪਿਆਜ਼ ਕਿੰਨੇ ਵਧੀਆ ਭੁੱਜ ਗਏ ਨੇ ਔਰ ਬਿਲਕੁਲ ਗਲੇ ਹੋਏ ਨੇ ਪਿਆਜ਼ ਵੀ, ਕਿਉਂਕਿ ਅਸੀਂ ਇਹਨੂੰ ਤੋੜਨਾ ਨਹੀਂ। ਜਦੋਂ ਤੋੜਾਂਗੇ ਨਾ, ਫਿਰ ਓਨਾ ਮਜ਼ਾ ਨਹੀਂ ਆਉਂਦਾ। ਸਾਬਤ ਸਾਬਤ ਪਿਆਜ਼ ਜਦੋਂ ਤੁਸੀਂ ਰੱਖੋਗੇ ਅਤੇ ਆਪਣੇ ਫੁਲਕੇ ਦੀ ਗਰਾਹੀ ਦੇ ਨਾਲ ਤੋੜੋਗੇ ਨਾ, ਤਾਂ ਉਹ ਬਹੁਤ ਹੀ ਮਜ਼ਾ ਆਏਗਾ ਉਹਦੇ ਨਾਲ। ਤਾਂ ਇਹਨੂੰ ਭੁੰਨੀ ਜਾਣਾ ਦੋ ਕੁ ਮਿੰਟ, ਲੱਗਣ ਨਹੀਂ ਦੇਣਾ ਇਹਨੂੰ, ਹੱਥ ਨਹੀਂ ਆਪਣਾ ਰੋਕਣਾ, ਬਸ ਇਹਨੂੰ ਭੁੰਨੀ ਜਾਣਾ ਤਾਂ ਕਿ ਇਹਦੇ 'ਚ ਕਰਾਰਾਪਨ ਜਿਹੜਾ ਉਹ ਆ ਜਾਵੇ ਅਤੇ ਮਸਾਲਾ ਵੀ ਨਾ ਥੱਲੇ ਲੱਗੇ, ਕਿਉਂਕਿ ਸੇਕ ਸਾਡਾ ਤੇਜ਼ ਹੈਗਾ। ਤੁਹਾਨੂੰ ਜ਼ਿਆਦਾ ਲੱਗਦਾ, ਤੁਸੀਂ ਘੱਟ ਵੀ ਕਰ ਸਕਦੇ ਹੋ। ਇਹ ਨਹੀਂ ਕੋਈ ਜ਼ਰੂਰੀ ਵੀ ਤੇਜ਼ ਹੀ ਕਰਨਾ ਵਾ। ਠੀਕ ਹੈ, ਘੱਟ ਵੀ ਕਰ ਸਕਦੇ ਹੋ ਤੁਸੀਂ, ਥੋੜ੍ਹਾ ਜਿਹਾ ਸੇਕ ਨੂੰ ਘੱਟ ਕਰ ਲਓ ਬੇਸ਼ੱਕ। ਅਗਰ ਤੁਹਾਨੂੰ ਲੱਗਦਾ ਕਿ ਥੱਲੇ ਲੱਗ ਰਹੀ ਹੈ ਤਾਂ ਸੇਕ ਘੱਟ ਕਰ ਲਓ, ਘੱਟ ਸੇਕ 'ਤੇ ਭੁੰਨ ਸਕਦੇ ਹੋ। ਦੇਖ ਲਓ ਤੁਸੀਂ, ਇਹਦੇ 'ਚ ਕੋਈ ਫਾਲਤੂ ਚੀਜ਼ ਨਹੀਂ ਪਾਈ, ਕੁਛ ਨਹੀਂ ਪਾਇਆ, ਔਰ ਤੁਸੀਂ ਦੇਖਣਾ ਕਿ ਕਿੰਨੇ ਟੇਸਟੀ ਕਿੰਨੀਆਂ ਬਣਦੀਆਂ ਨੇ, ਬਹੁਤ ਹੀ ਜ਼ਿਆਦੀਆਂ ਟੇਸਟੀ ਬਣਦੀਆਂ ਨੇ। ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਤੰਦੂਰੀ ਫੁਲਕਾ ਬਣਾਓ, ਪਰੌਂਠੀ ਬਣਾਓ, ਫੁਲਕੇ ਨਾਲ ਖਾਓ। ਜਦੋਂ ਸੇਕ ਕੇ ਫੁਲਕਾ ਇੱਕ ਇੱਕ ਬਣਾਓਗੇ, ਤਵੇ ਤੋਂ ਉਤਾਰ ਕੇ ਗੈਸ 'ਤੇ ਸੇਕੋਗੇ ਤਾਂ ਬਹੁਤ ਹੀ ਮਜ਼ਾ ਆਏਗਾ ਇਹਨੂੰ ਖਾਣ ਦਾ। ਸਾਡੀ ਭਿੰਡੀ ਹੋ ਗਈ ਹੁਣ ਤਿਆਰ। ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਂਦੀ ਹਾਂ। ਬਿਲਕੁਲ ਤਿਆਰ ਹੋ ਗਈ ਹੈ, ਗਲੀ ਪਈ ਭਿੰਡੀ ਔਰ ਬਹੁਤ ਹੀ ਵਧੀਆ ਬਣ ਗਈ, ਔਰ ਪਿਆਜ਼ ਦੇਖੋ ਉੱਤੇ ਕਿੰਨੇ ਵਧੀਆ ਲੱਗ ਰਹੇ ਨੇ। ਮੈਂ ਤੁਹਾਨੂੰ ਪਲੇਟਿੰਗ ਕਰਕੇ ਦਿਖਾਉਂਦੀ ਹਾਂ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵਧੀਆ ਲੱਗ ਰਹੇ ਨੇ ਪਿਆਜ਼ ਤੇ ਭਿੰਡੀ। ਪਿਆਜ਼ਾਂ ਵਾਲੀ ਭਿੰਡੀ ਤੁਸੀਂ ਇਹਨੂੰ ਕਹਿ ਸਕਦੇ ਹੋ ਕਿ ਪਿਆਜ਼ਾਂ ਵਾਲੀ ਭਿੰਡੀ ਹੈ ਔਰ ਬਹੁਤ ਹੀ ਟੇਸਟੀ ਤੇ ਹੈਲਦੀ ਬਣਦੀ ਹੈ। ਹੁਣ ਅਸੀਂ ਇਹਦੇ ਉੱਤੇ ਹਰਾ ਧਨੀਆ ਨਹੀਂ ਪਾਵਾਂਗੇ, ਕਿਉਂਕਿ ਜਿਹੜਾ ਅਸੀਂ ਫਲੇਵਰ ਦਿੱਤਾ ਹੋਇਆ ਹੈ ਸੌਂਫ, ਜਵੈਣ ਤੇ ਜੀਰੇ ਦਾ, ਉਹ ਵੀ ਖਤਮ ਹੋ ਜਾਏਗਾ। ਇਸ ਵਾਸਤੇ ਇਹਦੇ 'ਤੇ ਧਨੀਏ ਦੀ, ਹਰੇ ਧਨੀਏ ਦੀ ਬਿਲਕੁਲ ਜ਼ਰੂਰਤ ਨਹੀਂ ਪੈਂਦੀ। ਤੇ ਜਿਸ ਵੇ ਨਾਲ ਮੈਂ ਬਣਾਇਆ, ਇਸ ਰੈਸਪੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਅਗਰ ਨਹੀਂ ਅੱਛੀ ਬਣੇਗੀ ਤਾਂ ਦੇਖਣਾ ਤੁਸੀਂ, ਬਹੁਤ ਹੀ ਟੇਸਟੀ ਬਣੇਗੀ, ਬਹੁਤ ਹੀ ਹੈਲਦੀ ਬਣੇਗੀ ਔਰ ਤੁਹਾਡੇ ਫੈਮਿਲੀ ਵਾਲੇ ਬਾਰ-ਬਾਰ ਡਿਮਾਂਡ ਕਰਨਗੇ ਕਿ ਇਸ ਤਰ੍ਹਾਂ ਦੀ ਭਿੰਡੀ ਦੁਬਾਰਾ ਦੁਬਾਰਾ ਬਣਾਓ। ਦੇਖੋ, ਸਾਬਤ ਹੀ ਪਏ ਹੋਏ ਨੇ ਪਿਆਜ਼ ਔਰ ਕਿੰਨੇ ਸੋਹਣੇ ਗਲ ਚੁੱਕੇ ਨੇ, ਭੁੱਜ ਚੁੱਕੇ ਨੇ ਪੂਰੀ ਤਰ੍ਹਾਂ ਔਰ ਬਹੁਤ ਹੀ ਟੇਸਟੀ ਲੱਗਦੇ ਨੇ ਜਦੋਂ ਅਸੀਂ ਇਹਨੂੰ ਪਰੌਂਠੇ ਨਾਲ ਖਾਂਦੇ ਹਾਂ। ਵਿੱਚ ਨਮਕ ਵੀ ਰਚ ਚੁੱਕਿਆ, ਮਸਾਲੇ ਵੀ ਰਚ ਚੁੱਕੇ ਨੇ। ਤੇ ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।